ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ ਅੱਜ ਆਪਾਂ ਇੱਥੇ ਅਮਲਸਰ ਜ਼ਿਲ੍ਹਾ ਸੈਸ਼ਨ ਅਦਾਲਤ ਦੇ ਵਿੱਚ ਆ ਜਿੱਥੇ ਭਾਈ ਨਰੈਨ ਸਿੰਘ ਚੌੜਾ ਜਿਹੜੇ ਕਿ 4 ਦਸੰਬਰ 2024 ਤੋਂ ਜੇਲ੍ਹ ਦੇ ਵਿੱਚ ਨਜਾਇਬੰਦ ਸੀ ਉਹਨਾਂ ਦਾ ਰਿਮਾਂਡ ਹੋਇਆ ਸੁਖਬੀਰ ਬਾਦਲ ਦੇ ਉੱਤੇ ਅਦਾ ਕਤਲ ਦੇ ਕੇਸ ਦੇ ਵਿੱਚ ਉਹਨਾਂ ਨੂੰ ਨਾਮਜ਼ਦ ਕੀਤਾ ਗਿਆ ਸੀ ਥਾਣਾ ਈ ਡਿਵੀਜ਼ਨ ਵੱਲੋਂ ਉਸ ਕੇਸ ਦੇ ਵਿੱਚ ਚਲਾਨ ਆ ਚੁੱਕਾ ਸੀ ਤੇ ਅੱਜ ਜਮਾਨਤ ਦੀ ਸੁਣਵਾਈ ਸੀ ਤੇ ਐਡੀਸ਼ਨਲ ਸੈਸ਼ਨ ਜੱਜ ਸੁਮਿਤ ਕਈ ਦੀ ਅਦਾਲਤ ਦੇ ਵੱਲੋਂ ਭਾਈ ਨਰੈਨ ਸਿੰਘ ਚੌੜਾ ਨੂੰ ਅੱਜ ਸੁਖਬੀਰ ਬਾਦਲ ਦੇ ਉੱਤੇ ਅਟੈਕ ਹਮਲਾ ਕਰਨ ਦੇ ਕੇਸ ਦੇ ਵਿੱਚ ਜ਼ਮਾਨਤ ਮંજૂર ਕਰ ਲਈ ਗਈ ਹੈ ਜਿਕਰ ਜੋ ਗਿਆ ਭਾਈ ਨਰੈਨ ਸਿੰਘ ਚੌੜਾ 4 12 2024 ਨੂੰ ਜਿਹੜਾ ਉਹਨਾਂ ਨੂੰ ਅਰੈਸਟ ਕੀਤਾ ਗਿਆ ਸੀਗਾ ਤੇ ਉਸ ਤੋਂ ਬਾਅਦ ਉਹਨਾਂ ਦਾ 12 ਦਿਨ ਦਾ ਰਮਾਨ ਰਿਆ ਸੀ ਉਹਨਾਂ ਨੂੰ ਅਮਲਸਾਲ ਜੇਲ੍ਹ ਭੇਜਣ ਤੋਂ ਬਾਅਦ ਮੌਜੂਦਾ ਸਮੇਂ 'ਚ ਉਹ ਜਿਹੜਾ ਜੇਲ੍ਹ ਰੋਪੜ ਦੇ 'ਚ ਵੀ ਨਜ਼ਰਬੰਦ ਹੈ ਤੇ ਅੱਜ ਸੁਮਿਤ ਕਈ ਵੱਲੋਂ ਏ ਦਾਸ ਐਡਵੋਕੇਟ ਜਸਪਾਲ ਸਿੰਘ ਮੰਜਪੁਰ ਉਹਨਾਂ ਦੇ ਸਪੁੱਤਰ ਐਡਵੋਕੇਟ ਬਲਜਿੰਦਰ ਸਿੰਘ ਬਾਜਵਾ ਤੇ ਸਾਡੇ ਵੱਡੇ ਵੀਰ ਐਡਵੋਕੇਟ ਜਗਦੀਪ ਸਿੰਘ ਜ਼ਿੰਦਾਵਾ ਅਸੀਂ ਪਿਛਲੇ ਕਾਫੀ ਸਮੇਂ ਤੋਂ ਦੋ ਤਿੰਨ ਤਰੀਕਾਂ ਲੰਘ ਗਈਆਂ ਸੀ ਜਿੱਥੇ ਉਹਨਾਂ ਨੇ ਇਹ ਜਿਹੜੀ ਬਹਿਸ ਚੱਲਦੀ ਹੋਈ ਸੀ ਤੇ ਅੱਜ ਉਹਨਾਂ ਨੇ ਪਿਛਲੀ ਤਰੀਕ ਦੇ ਉੱਤੇ ਜਿਹੜਾ ਪੁਲਿਸ ਵੱਲੋਂ ਜਿਹੜਾ ਦੱਸਿਆ ਗਿਆ ਸੀ ਵੀ ਭਾਈ ਨਰੈਨ ਸਿੰਘ ਚੌੜਾ ਦੇ ਉੱਤੇ 28 ਕੇਸ ਦਲਦਨੇ ਜੀ ਦਾ ਕੀ ਆਲਰੇਡੀ ਜਿਹੜੇ ਨਾਮਜਦ ਦੋਸ਼ੀ ਕੀਤੇ ਗਏ ਸਨ ਨਾਲ ਭਾਈ ਧਰਮ ਸਿੰਘ ਉਹਦੇ ਵਿੱਚ ਜਸਪਾਲ ਸਿੰਘ ACP ਦਾ ਐਫੀਡਾਟ ਸੀ ਜਿਹਦੇ ਵਿੱਚ ਲੱਗਿਆ ਹੀ ਹੋਇਆ ਸੀ ਵੀ ਭਾਈ ਨਰੈਨ ਸਿੰਘ ਚੌੜਾ ਦੇ ਸਾਰੇ ਕੇਸ ਜਿਹੜੇ ਪਿਛਲੇ ਆ ਉਹ ਬਦੀ ਨੇ ਉਹ ਅੱਜ ਰਿਪੋਰਟ ਜਿਹੜੀ ਆ ਉੱਥੇ ਦਾਖਲ ਕੀਤੀ ਗਈ ਸਾਡੇ ਵੱਲੋਂ ਐਫੀਡਾਟ ਦਿੱਤਾ ਗਿਆ ਤੇ ਜੱਜ ਸਾਹਿਬ ਨੇ ਇਹ ਦੇਖਦੇ ਹੋਏ ਵੀ ਨੋ ਇੰਜਰੀ ਕੇਸ ਹੈਗਾ ਤੇ ਜਿਹੜਾ ਉਹ ਚਲਾਨ ਆ ਚੁੱਕਿਆ ਹੈਗਾ ਸੀਨੀਅਰ ਸਿਟੀਜ਼ਨ ਹੈਗਾ ਕਰੀਬ 70 ਸਾਲ ਉਮਰ ਉਹਨਾਂ ਦੀ ਹੈਗੀ ਆ ਤੇ ਉਹਨਾਂ ਦੀ 4 ਮਹੀਨੇ ਦੇ ਕਰੀਬ ਜਿਹੜੀ ਕਸ਼ਟਰੀ ਹੋ ਗਈ ਆ ਤੇ ਐਡੀਸ਼ਨਲ ਸੈਸ਼ਨ ਜੱਜ ਸੁਮਿਤ ਕਈ ਨੇ ਸਫਾਈ ਤੇ ਦਿੱਧੀਆਂ ਦਲੀਲਾਂ ਦਾ ਸਹਿਮਤ ਹੁੰਦੇ ਹੋਏ ਭਾਈ ਨਰੈਣ ਸਿੰਘ ਚੌੜਾ ਦੀ ਅੱਜ ਜ਼ਮਾਨਤ ਮਨਜ਼ੂਰ ਕਰ ਲਈ ਹੈ ਤੇ ਉਹਨਾਂ ਦੀ ਜ਼ਮਾਨਤ ਜਿਹੜੀ ਆ ਭਰਨ ਤੋਂ ਬਾਅਦ ਉਹਨਾਂ ਦੀ ਰਿਹਾਈ ਸੰਭਵ ਹੋ ਸਕੇਗੀ ਕਿੰਨੇ ਚਿਰ ਬਾਅਦ ਜ਼ਮਾਨਤ ਜਿਹੜੀ ਆ ਮਨਜ਼ੂਰੀ ਉਹਨਾਂ ਦੀ ਕਰੀਬ 4 ਮਹੀਨੇ ਦੀ ਕਸਟਡੀ ਜਿਹੜੀ ਉਹਨਾਂ ਦੀ ਹੋ ਗਈ 4 ਦਸੰਬਰ 2024 ਦੀ ਰੈਕ ਸੀਗੀ ਤੇ ਅੱਜ ਜਿਹੜੀ ਆ ਅੱਜ 25 ਮਾਰਚ 225 ਨੂੰ ਉਹਨਾਂ ਦੀ ਜਿਹੜੀ ਜ਼ਮਾਨਤ ਮਨਜ਼ੂਰ ਹੋਈ ਹੈ ਕਿੰਨੇ ਦਿਨ ਬਾਅਦ ਹੁਣ ਰਿਹਾਈ ਜਿਹੜੀ ਹੋ ਸਕਦੀ ਹੈ ਉਹਨਾਂ ਦੇ ਜ਼ਮਾਨਤ ਦੇ ਆਰਡਰ ਕੀਤੇ ਆ ਆਰਡਰ ਦੀ ਕਾਪੀ ਮਿਲਣ ਤੋਂ ਬਾਅਦ ਜਿਹੜੇ ਆ ਉਹ ਇਲਾਕਾ ਮੈਜਿਸਟ੍ਰੇਟ ਦੇ ਜ਼ਮਾਨਤੀ ਬਾਂਡ ਭਰੇ ਜਾਣਗੇ ਤੇ ਸੰਭਵ ਹੈ ਅੱਜ ਨਹੀਂ ਤੇ ਕੱਲ ਜਿਹੜੀ ਉਹਨਾਂ ਦੀ ਜ਼ਮਾਨਤ ਜਿਹੜੀ ਆ ਪੱਕਾ ਜਿਹੜਾ ਆਉਂਦੇ ਆਉਂਦੇ ਕੁਝ ਘੰਟਿਆਂ ਤੱਕ ਅਸੀਂ ਜਿਹੜਾ ਸੰਗਤ ਨੂੰ ਦੱਸ ਦਿਆਂਗੇ ਵੀ ਉਹ ਕਿਸ ਤਰ੍ਹਾਂ ਅੱਜ ਆ ਦੇ ਜਾਂ ਕੱਲ ਆ ਦੇ